ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਮੇਰੇ ਹੈਗਾ ਦਿਓਰ ਦਾ ਵਿਆਹ, ਅਖੰਡ ਪਾਠ ਸਾਹਿਬ ਧਰਾ ਲਿਆ ਆਪਾਂ ਨੇ, ਠੀਕ ਹੈ। ਪਰ ਮੈਂ ਹੋ ਗਈ ਸੀਗੀ ਲੇਟ, ਕਿਉਂਕਿ ਮੈਂ ਆਪਣੇ ਘਰ ਦੇ ਕੰਮਾਂ ਕਾਰਾਂ 'ਚ ਲੱਗੀ ਹੋਈ ਸੀਗੀ ਤੇ ਆਹ ਸੋਫਿਆਂ ਦੇ ਕੱਪੜੇ ਵਗੈਰਾ ਧੋਤੇ ਸੀਗੇ ਮੈਂ, ਠੀਕ ਹੈ, ਤੇ ਉਹਦੇ ਕਰਕੇ ਲੇਟ ਹੋ ਗਏ ਸੀਗੇ। ਜਿੰਨਾ ਕੁ ਵੀ ਵਲੌਗ ਸ਼ੂਟ ਕੀਤਾ ਆਪਾਂ ਨੇ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਮੇਰੇ ਦਿਓਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਠੀਕ ਹੈ। ਤੇ ਇਹ ਵਾਲਾ ਸੂਟ ਪਾਇਆ ਅੱਜ ਮੈਂ। ਇਹ ਨਾ ਚੁੰਨੀ ਤੇ ਤੇ ਸੂਟ ਤੇ ਆਪਾਂ ਨੇ ਲੈਸ ਲਵਾ ਲਈ ਐਦਾਂ ਦੀ।
ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਤੁਝੇ ਧਿਆਵੇ ਦਿਨ ਰਾਤ। ਸਭ ਤੁਝ ਹੀ ਥਾਵ ਮੰਗਦੇ ਮੇਰੇ ਸਾਹ। ਤੂੰ ਸਭਨਾ ਕਰੇ ਇੱਕ ਦਾਤ। ਸੋ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਲੋ ਜੀ, ਵਿਆਹ ਹੈਗਾ ਜੱਸੂ ਦਾ, ਆਪਾਂ ਵਿਆਹ ਵਾਲਿਆਂ ਦੇ ਘਰ ਆਏ ਹੋਏ ਹਾਂ, ਠੀਕ ਹੈ। ਅੱਜ ਖੁੱਲਿਆ ਅਖੰਡ ਪਾਠ ਸਾਹਿਬ। ਉਹਨੇ ਹੁਣ ਵੀ ਸੁਣ ਲ। ਪੱਗ ਕਿਹਨੇ ਬੰਨ੍ਹੀ ਸੀ?
ਆਦੀ।
ਹਾਂ। ਵੀ ਨਹੀਂ ਦੇਖੀ ਦੀ। ਅੱਜ ਤਾਂ ਪਟਾਕਾ ਲੱਗ ਰਹੀ ਮਾਰੀ ਮੰਮੀ। ਨਾ ਨਾ, ਤੂੰ ਜ਼ਿਆਦਾ ਲੱਗ ਰਹੀ ਹੈ। ਲੋ ਜੀ, ਰੋਟੀ ਪਾਣੀ ਸਭ ਦਾ ਪੈਕ ਕਰਤੇ ਆ, ਠੀਕ ਹੈ। ਪਾਪਾ ਜੀ ਬੰਨ੍ਹ ਰਹੇ ਨੇ ਮੱਝਾਂ ਤੇ ਹੁਣ ਮੈਂ ਫੇਰ ਚੱਲੀ ਹਾਂ ਉਧਰ। ਪਹਿਲਾਂ ਅਸੀਂ ਸਬਜ਼ੀ ਵਗੈਰਾ ਤਿਆਰ ਕੀਤੀ ਦਰਾਣੀਆਂ ਜਠਾਣੀਆਂ ਨੇ ਮਿਲ ਕੇ, ਤੇ ਹੁਣ ਰੋਟੀ ਬਣ ਰਹੀ ਹੈ। ਬਸ ਮੈਂ ਰੋਟੀ ਪਾਣ ਆਈ ਸੀਗੀ ਪਾਪਾ ਜੀ ਦੇ, ਤੇ ਹੁਣ ਫੇਰ ਦੁਬਾਰੇ ਆਪਾਂ ਚੱਲੇ ਹਾਂ ਉਧਰ। ਆਜੋ ਚੱਲੀਏ। ਕੋਠੇ ਤੇ ਸਪੀਕਰ ਲਾ ਕੇ ਰੱਖਣਾ ਨੀ ਅਸੀਂ ਕੋਠੇ ਤੇ। ਲਓ ਬਈ, ਸਾਡੇ ਕੋਠੇ ਤੇ ਸਪੀਕਰ ਦੇਖੋ ਲੱਗੇ ਹੋਏ। ਇੱਧਰ ਸਫਾਈ ਕਰਾਤੀ ਸੀਗੀ ਸਾਰੀ।
ਦੇਖੀ ਕਿੰਨੀ ਸੋਹਣੀ ਲੱਗ ਰਹੀ ਹੈ। ਵਾਓ, ਕਿੱਥੇ ਲੰਘ ਗਈ? ਆ ਬੈਠੀ ਹੈ। ਤੂੰ ਕਿੰਨੀ ਸੋਹਣੀ ਲੱਗ ਰਹੀ ਨੇੜੇ ਤੇ। ਉਹ ਪਿੱਠ ਕਰਕੇ ਬੈਠ ਗਈ, ਕਹਿੰਦੀ ਮੈਂ ਫੋਟੋ ਨਹੀਂ ਖਿਚਾਣੀ, ਗੁੱਸਾ ਆ ਗਿਆ ਉਹਨੂੰ। ਜਮਾ ਇਹ ਲੱਗ ਰਹੀ ਤੂੰ ਸ਼ੀਸ਼ੇ ਵਾਲੀ ਮੈਨੂੰ ਵੀ ਕੈਮਰੇ ਕੇ ਜਮਾ ਵਿੱਚੇ ਹੈ। ਉਹ ਭੱਜ ਗਈ, ਉਹ ਲੁਕ ਗਈ, ਲੁਕ ਗਈ, ਲੰਘ ਗਈ। ਦੂਸਰੀ ਕਿੱਥੇ ਹੈ? ਉਹ ਜਾ ਰਹੀ ਇੱਕ ਭੱਜੀ, ਉਹ ਕਹਿੰਦੀ ਖੜ ਜਾ ਤੈਨੂੰ ਮੈਂ ਵੇਖਾਂ। ਲੋ ਜੀ, ਆਪਾਂ ਆ ਗਏ ਬਾਜ਼ਾਰ 'ਚ। ਮੈਂ ਤੇ ਮੇਰੀ ਨਨਾਣ ਉਹ ਥੋੜੇ ਸਮਾਨ ਲੈਣ ਗਏ ਹੋਏ ਆ। ਜਦੋਂ ਤੱਕ ਵਿਆਹ ਨਹੀਂ ਹੁੰਦਾ ਹੈਗਾ, ਉਦੋਂ ਤੱਕ ਕੋਈ ਨਾ ਕੋਈ ਸਮਾਨ ਵੀ ਆ ਵੀ ਰਹਿ ਗਿਆ, ਆ ਵੀ ਰਹਿ ਗਿਆ, ਹਨਾ। ਇੱਕ ਦੀਦੀ ਆ ਰਹੇ ਆ, ਉਹਨਾਂ ਨੂੰ ਲੈ ਕੇ ਜਾਣਾ ਹੈ। ਮਤਲਬ ਕਿ ਮਾਮਾ ਜੀ ਦੀ ਕੁੜੀ ਆ ਰਹੇ ਹੈ, ਹਨਾ, ਨਵਨਿੰਦਰ ਦੇ। ਇਸ ਕਰਕੇ ਅਸੀਂ ਗੱਡੀ ਉਰੇ ਰੋਕ ਲਈ। ਨਵਨਿੰਦਰ ਥੋੜ੍ਹਾ ਜਿਹਾ ਸਮਾਨ ਲੈਣ ਗਿਆ, ਮੈਂ ਕਿਹਾ ਤੂੰ ਮਾੜਾ ਜਿਹਾ ਫੜ ਲਿਆ, ਫਿਰ ਆਪਾਂ ਅੱਗੇ ਚੱਲਾਂਗੇ। ਬਾਜ਼ਾਰਾਂ ਦੇ ਵਿੱਚ ਬਈ ਭੀੜ ਏ ਬਹੁਤ ਜ਼ਿਆਦਾ ਹੈ, ਬਾਹਲੀ ਓ ਭੀੜ ਹੋਈ ਪਈ ਹੈ। ਜਿੱਧਰ ਨੂੰ ਦੇਖੋ ਗੱਡੀ ਮੋੜਨ ਨੂੰ ਥਾਂ ਨਹੀਂ ਹੈਗੀ। ਦਵਾਈ ਜੀ ਲੈਣੀ ਸੀਗੀ ਨਵਨਿੰਦਰ ਨੇ, ਦਵਾਈ ਲੈਣ ਗਈ। ਮੈਂ ਕਿਹਾ ਤੂੰ ਇੱਥੋਂ ਫੜ ਲਿਆ ਸਾਹਮਣੇ ਤੋਂ ਦਵਾਈ। ਐਨੇ ਮੈਂ ਕਿਹਾ ਮੈਂ ਬੈਠੀ ਹਾਂ ਇੱਥੇ। ਆ ਸਾਡੀ ਦੀਦੀ ਆ ਰਹੀ ਹੈ ਬਈ। ਗੁੜੀਆ ਕਿੱਥੇ ਗਈ? ਗੁੜੀਆ ਕਿੱਥੇ ਗਈ? ਅੱਛਾ, ਸਤਿ ਸ਼੍ਰੀ ਅਕਾਲ ਦੀਦੀ। ਹੋਰ ਠੀਕ ਠਾਕ ਆ? ਅਸੀਂ ਵੀ ਠੀਕ ਆ।
ਵਧੀਆ, ਵਧੀਆ।
ਯਾਰ ਉੱਥੇ ਅਸੀਂ 10 ਮਿੰਟ ਖੜੇ ਰਹੇ, ਫੇਰ ਮੈਂ ਕਿਹਾ 10 ਵਿਚਾਰੀ ਏਡੀ ਦੂਰ ਤੋਂ ਤੁਰ ਕੇ ਆਊਗੀ। ਇਹਨਾਂ ਨੂੰ ਡਿੱਗੀ 'ਚ ਰੱਖ ਦੋ, ਪਿੱਛੇ ਚਲਾਣ ਦਿਓ, ਫਿਰ ਊਧਮ ਵੀ ਹੋ ਜਾਊਗਾ ਨਾ ਫਿਰ। ਹੋਰ ਘਰੇ ਸਭ ਠੀਕ ਠਾਕ? ਭਾਜੀ ਨਹੀਂ ਵੀ ਲੈਂਦੇ ਹੈ? ਬਈ ਪਰੋਣੇ ਮਾਰੇ ਜ਼ਿਆਦਾ ਕੰਮ ਇਹ ਹੈ, ਕੁੜੀਆਂ ਨੂੰ ਕੱਲੀਆਂ ਨੂੰ ਭੇਜਦਾ ਦੱਸ ਹੈ, ਆਪ ਕਿਆ ਲਾਉਂਦੇ ਨਹੀਂ ਹੈ, ਆਪ ਕਿਆ ਲਾਏ ਕਰੋ। ਹੋਰ ਘਰੇ ਮਾਸੀ ਨੇ ਠੀਕ ਠਾਕ ਸਭ?
ਠੀਕ ਠਾਕ ਵਧੀਆ, ਤੁਸੀਂ ਦੱਸੋ ਆਪਣੇ ਕਿਵੇਂ?
ਅਸੀਂ ਵੀ ਵਧੀਆ ਸਭ। ਸਵੇਰ ਕੇ ਪਹਿਲਾਂ ਉਧਰ ਹੀ ਤੇ ਬਸ ਫਿਰ 4 ਵਜੇ ਬਾਜ਼ਾਰ ਨੂੰ ਆ ਗਏ। ਵੀ ਚੱਲ ਇੱਕ ਰੌਂਡੀ ਬਾਜ਼ਾਰ ਕੀ ਲਾਏ, ਜਦ ਤੱਕ ਵਿਆਹ ਨਹੀਂ ਨਾ ਹੁੰਦਾ, ਜਦ ਤੱਕ ਕੁਛ ਨਾ ਕੁਛ ਚੱਲੀ ਜਾਣਾ।
ਗੱਲ ਆ, ਮੈਂ ਕਿਹਾ ਹਜੇ ਤਾਂ ਅਖੰਡ ਪਾਠ ਦਾ ਪੂਰਾ ਹੋਇਆ, ਵਿਆਹ ਦਾ ਤਾਂ ਹਜੇ ਪਿਆ ਵਿਚਾਲੇ।
ਬਹੁਤ ਜ਼ਿਆਦਾ।
ਸਾਧ ਕੈ ਸੰਗ ਮਿਟੈ ਅਭਿਮਾਨ। ਸਾਧ ਕੈ ਸੰਗ ਨਾ ਬਿਗਾ ਪੈਰ। ਸਾਧ ਕੈ ਸੰਗ ਨਾਹੀ ਕੋ ਮੰਦਾ। ਸਾਧ ਸੰਗ ਜਾਣੇ ਪਰਮਾਨੰਦਾ। ਸਾਧ ਕੈ ਸੰਗ ਨਾਹੀ ਹਉ
ਬਣਾ ਲਈ ਰੋਟੀ? ਰੋਟੀ ਬਣਾ ਲਈ?
ਸਾਧ ਕੈ ਸੰਗ ਤਜੈ ਸਭ ਆਪ।
ਅੱਛਾ।
ਆਪੇ ਜਾਣੈ
ਆ ਕਾਹਤੇ ਬਾਹਰ ਬਿਠਾਏ ਨੇ? ਦੇਖੀ, ਇਹਦੇ ਨੱਚ ਕੇ ਦਿਖਾ ਰਹੀ ਹੈ।
ਨਾਨਕ ਸਾਧ ਪ੍ਰਭੂ।
ਬਾਕੀ ਨਿਆਣੇ ਕਿੱਥੇ ਗਏ?
ਸਾਧ ਕੈ ਸੰਗ ਨਾ
ਬਾਕੀ ਨਿਆਣੇ, ਬਾਕੀ ਨਿਆਣੇ?
ਸਾਧ
ਪੂਰਾ ਨਾ ਬੈਠਿਆ ਨੂੰ।
ਜਿਸ ਤਨ ਤੇ ਸਭ ਤੋਰੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਹੈਗਾ ਜੀ ਸੈਕਿੰਡ ਡੇ। ਕੱਲ੍ਹ ਵਲੋਗ ਥੋੜ੍ਹਾ ਬਣਿਆ ਸੀ ਕਿਉਂਕਿ ਕੰਮ ਕਾਰ ਜ਼ਿਆਦਾ ਸੀਗੇ, ਤੇ ਅੱਜ ਸੈਕਿੰਡ ਡੇ ਹੈ। ਆਪਣੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਫੁੱਲ, ਠੀਕ ਹੈ। ਤੇ ਅੱਜ ਵਿਚਾਰਲਾ ਦਿਨ ਹੈ ਪਾਠ ਦਾ, ਕੱਲ੍ਹ ਨੂੰ ਭੋਗ ਪਊਗਾ ਤੇ ਚਿੱਠੀ ਆਊਗੀ। ਤੇ ਅੱਜ ਆਪਾਂ ਨੇ ਇਹ ਵਾਲਾ ਸੂਟ ਪਾਇਆ ਸੀਗਾ। ਮੈਂ ਬਸ ਹੁਣੇ ਹੁਣੇ ਆਈ ਹਾਂ, ਕੰਮ ਕਾਰ ਇੰਨੇ ਕੁ ਜ਼ਿਆਦਾ ਨੇ ਵੀ ਵਲੋਗ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ। ਕੁਛ ਇਹ ਹੋ ਜਾਂਦਾ ਵੀ ਚਲੋ ਪਹਿਲਾਂ ਕੰਮ ਕਾਰ ਨਿਪਟਾ ਲਈਏ, ਹੈ। ਤੇ ਬਾਕੀ ਅੱਜ ਬਣਾਏ ਸੀਗੇ ਬਈ ਕੜ੍ਹੀ ਚੌਲ। ਮੈਂ ਕਿਹਾ ਸੀਗਾ ਭੂਆ ਨੂੰ ਕੱਲ੍ਹ, ਮੈਂ ਕਿਹਾ ਭੂਆ ਆਪਾਂ ਕੜ੍ਹੀ ਚੌਲ ਬਣਾਵਾਂਗੇ ਕੱਲ੍ਹ ਨੂੰ, ਹਨਾ। ਕਹਿੰਦੇ ਠੀਕ ਹੈ। ਸਵੇਰੇ ਬਣਾਏ ਸੀਗੇ ਅਸੀਂ ਆਲੂਆਂ ਦੇ ਪਰਾਂਠੇ। ਤੇ ਕੱਪੜੇ ਮੈਂ ਧੋ ਕੇ ਸੁੱਕਣੇ ਪਾ ਗਈ ਸੀਗੀ। ਕੁਛ ਤਾਂ ਹੱਦ ਤੱਕ ਤਾਂ ਮੈਂ ਕੱਪੜੇ ਸੁਕਾ ਕੇ ਤਾਰ ਲਏ, ਕਿਉਂਕਿ ਸਵੇਰੇ ਧੋ ਕੇ ਸੁੱਕਣੇ ਪਾ ਗਈ ਸੀਗੀ। ਤੇ ਬਾਕੀ ਹੁਣ ਧੋਏ, ਮਤਲਬ ਕਿ ਦੋ ਸੂਟ ਮੇਰੇ ਰਹਿੰਦੇ ਸੀਗੇ, ਹੁਣ ਧੋ ਰਹੀ ਹਾਂ। ਮੈਂ ਕਿਹਾ ਚਲੋ ਹੁਣ ਧੋ ਦੇਵਾਂ। ਬਾਕੀ ਮੌਸਮ 'ਚ ਬਹੁਤ ਫਰਕ ਪੈ ਗਿਆ, ਮੌਸਮ ਠੰਡਾ ਹੋ ਗਿਆ ਬਈ ਬਹੁਤ ਜ਼ਿਆਦਾ। ਆਹ ਦੇਖੋ ਇੱਧਰ ਗੁਲਾਬ ਦੇ ਫੁੱਲ ਕਿੰਨੇ ਸੋਹਣੇ ਖਿਲੇ ਹੋਏ ਨੇ। ਮੈਂ ਤਾਂ ਸੋਚਦੀ ਹਾਂ ਵੀ ਕੱਲ੍ਹ ਨੂੰ ਮੈਂ ਇਹਨਾਂ ਫੁੱਲਾਂ ਦਾ ਇੱਥੇ ਕੁਛ ਬਣਾ ਲੂੰਗੀ। ਹੁਣ ਇਹ ਟੈਨਸ਼ਨ ਹੋਈ ਵੀ ਕੱਲ੍ਹ ਨੂੰ ਕਿਹੜਾ ਸੂਟ ਪਾਈਏ, ਹਨਾ, ਕਿਉਂਕਿ ਪ੍ਰੋਗਰਾਮ ਕਈ ਦਿਨ ਦਾ ਹੋ ਗਿਆ। ਲੋ ਜੀ, ਇੱਧਰ ਲਸਣ ਨੂੰ ਵੀ ਪਾਣੀ ਲਾਤਿਆ ਸੀਗਾ, ਆਹ ਦੇਖੋ। ਤੇ ਰਾਤੀ ਪਤਾ ਕੀ ਹੋਇਆ, ਉਧਰ ਉਹਨਾਂ ਦੇ ਟੈਂਕੀ 'ਚ ਪਾਣੀ ਮੁੱਕ ਗਿਆ ਸੀਗਾ ਤੇ ਪਾਣੀ ਲਾਇਆ ਜਦੋਂ ਬਈ ਪਾਣੀ ਇੱਧਰ ਪਿੱਛੇ ਆ ਗਿਆ ਸਾਰਾ ਖੇਤਾਂ 'ਚ, ਹਨਾ। ਫੇਰ ਦੁਬਾਰੇ ਸਮਾਰ ਕੇ ਉਹ ਕਰਿਆ, ਉੱਪਰ ਟੈਂਕੀ 'ਚ ਚੜਾਇਆ ਪਾਣੀ। ਰਾਤ ਵੀ 11-12 ਵੱਜ ਗਏ ਸੀਗੇ ਪੈਂਦਿਆਂ ਨੂੰ। ਮਟਰ ਨਹੀਂ ਸਾਡੇ ਹਜੇ ਤੱਕ ਜੰਮੇ, ਮੇਥੇ ਜੰਮ ਗਏ ਵਾਧੂ। ਦੇਖੋ, ਮਟਰ ਇੱਕ ਨਹੀਂ ਜੰਮਿਆ ਹੈਗਾ। ਇੱਧਰ ਮੈਂ ਆਈ ਮਟਰ ਸਿੱਟਤੇ ਸੀਗੇ ਚੱਕ ਕੇ, ਮੈਂ ਕਿਹਾ ਚੱਲ ਜੰਮ ਜਾਣਗੇ। ਤੇ ਬਸ ਮੈਂ ਹੁਣੇ ਆਈ ਸੀਗੀ, ਪਹਿਲਾਂ ਥੋੜ੍ਹੀ ਦੇਰ ਰੈਸਟ ਕਰਿਆ ਸੀ। ਕਿੰਨੂ ਤਾਂ ਸਾਡਾ ਇਹ ਜਮਾ ਸੁੱਕ ਗਿਆ, ਸੁੱਕ ਚੱਲਿਆ ਬਸ। ਤੇ ਮੱਝਾਂ ਸਰਦਾਰ ਜੀ ਨੇ ਬੰਨ੍ਹਤੀਆਂ ਸੀਗੀਆਂ, ਸਰਦਾਰ ਜੀ ਮੇਰੇ ਥੋੜ੍ਹੇ ਜਿਹੇ ਢਿੱਲੇ ਜਿਹੇ ਹੋ ਰਹੇ ਨੇ।
ਕੱਲ੍ਹ ਨੂੰ ਫੇਰ ਵਿਹੜਾ ਸੰਭਰਾ ਦੂੰਗੀ ਇੱਕ ਵਾਰੀ, ਕਿਉਂਕਿ ਕੱਲ੍ਹ ਨੂੰ ਕਾਫੀ ਜ਼ਿਆਦਾ ਰਿਸ਼ਤੇਦਾਰ ਆਉਣਗੇ। ਟੈਂਕੀ ਦਾ ਹੱਥ ਤੋੜਦੇ ਉਹਨਾਂ ਨੇ ਢੱਕੇ ਦਾ। ਸਰਦਾਰ ਜੀ ਤਾਂ ਕਹਿੰਦੇ ਸੀਗੇ ਆਹ ਉਹ ਹੋ ਜੂਗੀ, ਟੈਂਕੀ ਸੈੱਟ ਹੋ ਜੂਗੀ ਇਹਦੇ ਨਾਲ, ਵੀ ਕੱਪੜਾ ਲਾ ਕੇ ਕੋਟਨ ਦਾ ਵੀ ਐਨ ਨਾਲ ਮਿਲ ਜੂਗੀ ਇਹ, ਪਰ ਮੈਨੂੰ ਤਾਂ ਲੱਗਦਾ ਨਹੀਂ, ਬਾਕੀ ਪਤਾ ਨਹੀਂ। ਸਾਡੀ ਵੀ ਹਜੇ ਕਣਕ ਰਹਿੰਦੀ ਹੈ ਬੀਜਣ ਤੋਂ, ਗਏ ਹੋਏ ਨੇ ਸਰਦਾਰ ਜੀ ਉਹਨੇ ਅੱਜ ਫੇਰ ਖੇਤ ਵਾਹਣ, ਪਰ ਸਰਦਾਰ ਜੀ ਦੇ ਮੇਰੇ ਤੇ ਨੱਕ ਚੱਲ ਰਿਹਾ, ਵਿਚਾਰੇ ਬਿਮਾਰ ਹੋ ਰਹੇ ਨੇ। ਹਜੇ ਊਧਮ ਦੇ ਅਸੀਂ ਕੱਪੜੇ ਸਵਾਣੇ ਐ, ਊਧਮ ਕਹਿੰਦਾ ਮੈਂ ਕੋਟ ਪੈਂਟ ਲੈਣਾ ਏ, ਬਾਕੀ ਦੇਖਦੇ ਹਾਂ। ਚਲੋ ਫੁੱਲਾਂ ਨੂੰ ਪਾਣੀ ਮੇਰੇ ਤੋਂ ਦੇ ਨਹੀਂ ਹੋਇਆ ਹੈਗਾ, ਜੇ ਮੈਂ ਮੋਟਰ ਚਲਾ ਦੀ ਪਾਣੀ ਉੱਧਰ ਚਲੇ ਜਾਊਗਾ। ਆ ਦੇਖੋ, ਇਹ ਰਾਤ ਨਾ ਪਤਾ ਨਹੀਂ ਲੱਗਿਆ ਉਹਨਾਂ ਨੇ, ਫੁੱਲਾਂ 'ਚ ਨਹੀਂ ਵੜ ਗਏ ਵਿਚਾਰੇ ਉਹ। ਉਹ ਵਾਲਾ ਪਾਈਪ ਵੀ ਖੋਲ ਕੇ ਰੱਖਦੇ, ਜੇ ਮੈਂ ਇੱਧਰ ਨੂੰ ਪਾਣੀ ਦੇ ਲੈਂਦੀ। ਦੇਖਾਂ ਤਾਂ ਲਾ ਕੇ ਮੋਟਰ ਇੱਧਰ ਨੂੰ ਬਾਲ ਖੋਲ ਕੇ ਇੱਧਰ ਨੂੰ ਦੇ ਲੂੰਗੀ ਪਾਣੀ। ਗਠਿਆਂ ਦਾ ਵੀ ਕਚੁੰਬਰ ਕੱਢ ਤੇ ਪਿਆਜ਼ਾਂ ਦਾ। ਓ ਵਾਹਿਗੁਰੂ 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 ਵਾਹਿਗੁਰੂ, ਪਾਣੀ ਸਾਰਾ ਉੱਧਰ ਫੈਲਰ ਗਿਆ। ਸੇਵਾ ਕਰਿਆ ਕਰੂੰਗੀ ਤੂੰ ਵੀ ਸੱਸ ਦੀ। ਓਏ ਲੋ ਬਈ, ਐਂ ਕਰਕੇ ਉਧਰੋਂ ਪਾਣੀ ਲਾ ਦੇਵਾਂ, ਇੱਧਰ ਆ ਜਾਊਗਾ ਸਾਰਾ ਪਾਣੀ। ਫੁੱਲ ਨਾ ਸੁੱਕ ਰਹੇ ਨੇ। ਘੱਟ ਖੋਲਾਂ ਪਾਣੀ। ਉਧਰ ਵਾਲੇ ਫੁੱਲ ਵੀ ਸੁੱਕ ਚਲੇ। ਇੱਧਰ ਵੀ ਕਿਆਰੇ ਨੂੰ ਪਾਣੀ ਦੇਣ ਵਾਲਾ ਧਨੀਆ ਪਤਾ ਨਹੀਂ ਸਾਡਾ ਜੰਮਿਆ ਕਿ ਨਹੀਂ। ਜੇ ਮੈਂ ਇਹੀ ਫੁੱਲ ਕਰਕੇ ਪਾਣੀ ਛੱਡ ਤੇ ਆ, ਉਹ ਹੋ ਜਾਣੇ ਸਾਰੇ ਬੂਟੇ ਪੱਟ ਹੋ ਜਾਣੇ। ਐਂ ਕਰਦੀ ਪਹਿਲਾਂ ਇਹ ਚ ਪਾਣੀ ਛੱਡਾਂ ਇੱਧਰ। ਲੋ ਜੀ, ਫੁੱਲਾਂ ਨੂੰ ਪਾਣੀ ਆ ਗਿਆ ਸਾਰਿਆਂ ਨੂੰ। ਆ ਦੇਖੋ, ਐਨ ਸਿਰੇ ਤੱਕ ਚੱਲਿਆ ਗਿਆ ਪਾਣੀ। ਆਹ ਪਤਾ ਨਹੀਂ, ਮੈਂ ਕਈ ਵਾਰੀ ਪੁੱਛ ਲਿਆ ਸਾਰੇ ਭੈਣ ਭਰਾਵਾਂ ਨੂੰ ਵੀ ਇਹ ਕਿਆ ਏ, ਨਾ ਤਾਂ ਆਹ ਪੱਕਣ ਜਾ ਰਿਹਾ। ਮੈਨੂੰ ਲੱਗਦਾ ਊਧਮ ਵੀ ਆ ਗਿਆ। ਆਜੋ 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 ਆਜੋ।
ਕੀ ਬੋਲਦੇ ਯਾਰ, ਕਿੰਨੇ ਖੁਸ਼ ਹੁੰਦੇ ਨੇ। ਲੋ ਜੀ, ਇੱਧਰ ਮੇਰਾ ਉਦਮ ਆ ਗਿਆ। ਆ ਜਾ, ਆ ਜਾ, ਟਿਊਸ਼ਨ ਜਾਣਾ ਹੈ। ਕੋਟੀ ਨਹੀਂ ਆ, ਇਹ ਸਕੂਲ ਵਾਲੀ ਡਰੈਸ ਹੈ, ਹਾਊਸ ਵਾਲੀ।
ਅੱਛਾ ਬਾਏ, ਆ ਜਾ ਫਿਰ ਮਿਲਦੇ। ਮੈਂ ਟਿਊਸ਼ਨ ਤੇ ਹੋ ਜਾ ਫਿਰ ਮੈਂ।
ਠਹਿਰ ਜਾ, ਠਹਿਰ ਜਾ, ਹਟ ਜਾ। ਉਰੇ ਆ ਜਾ, ਮਿਲ ਜਾ ਇੰਨੇ, ਫਿਰ ਟਿਊਸ਼ਨ ਜਾਣਾ ਆਦੀ। ਆ ਜਾ, ਮਿਲ ਜਾ ਉਰੇ ਆ ਕੇ। ਨਾ ਪੁੱਤ।